ਗੁਰੂ ਪਾਸ ਐਸੀ ਸਿੱਧੀ ਹੋਈ ਫੌਜ ਕਿੱਥੋਂ ਆ ਗਈ? ਪਠਾਨ ਤਾਂ ਉਹਨਾਂ ਨੂੰ ਛੱਡ ਕੇ ਇੱਧਰ ਆ ਗਏ ਹਨ। ਹਰੀ ਚੰਦ ਨੇ ਕਿਹਾ, ਇਹਨਾਂ ਪਠਾਨਾਂ ਨੂੰ ਸਾਰਾ ਭੇਦ ਮਾਲੂਮ ਹੈ, ਇਹਨਾਂ ਨੂੰ ਅੱਗੇ ਕਰੀਏ। ਸੋ ਭੀਖਣ ਖਾਨ ਨੂੰ ਬੁਲਾ ਕੇ ਫਤਿਹ ਸ਼ਾਹ ਨੇ ਕਿਹਾ, ਤੁਸਾਂ ਨੂੰ ਸਿੱਖ ਦਲ ਦਾ ਸਾਰਾ ਭੇਦ ਪਤਾ ਹੈ, ਅੱਗੇ ਵਧੋ, ਹੱਥੋਂ ਹੱਥੀ ਲੈ ਲਓ, ਗੁਰੂ ਦੇ ਖਜ਼ਾਨੇ ਦੀ ਸਾਰੀ ਲੁੱਟ ਤੁਹਾਡੀ, ਅਸੀਂ ਹਿੱਸਾ ਨਹੀਂ ਮੰਗਾਂਗੇ। ਇਸ ਤਰ੍ਹਾਂ ਦੇ ਲੋਭ ਨਾਲ ਉਹ ਪਠਾਣਾਂ ਨੂੰ ਅੱਗੇ ਵਧਾ ਲਿਆਇਆ ਤੇ ਸੰਗੋ ਸ਼ਾਹ ਦੇ ਦਲ ਤੇ ਆ ਪਿਆ। ਪਠਾਣਾਂ ਦਾ ਦਲ ਹੁਣ ਸੰਗੋ ਸ਼ਾਹ ਦੇ ਦਲ ਉੱਤੇ ਬੜੇ ਜੋਸ਼ ਤੇ ਵੇਗ ਨਾਲ ਆ ਪਿਆ। ਅੱਗੇ ਵੀ ਸੰਗੋ ਸ਼ਾਹ ਸੂਰਮਾ ਸੀ, ਆਉਂਦਿਆਂ ਦੀ ਖਾਤਰ ਗੋਲੀਆਂ ਦੀ ਬੁਛਾੜ ਨਾਲ ਬਥਾੜਾ ਭੰਨ ਕੇ ਰੱਖ ਦਿੱਤਾ। ਜਿਸ ਤੇਜ਼ੀ ਨਾਲ ਆ ਕੇ ਪਠਾਨ ਸਮਝੇ ਸਨ ਕਿ ਅਸੀਂ ਜਿੱਤਾਂਗੇ, ਉਹਨਾਂ ਦੇ ਪੈਰ ਹਿੱਲ ਗਏ, ਜੜੋਂ ਪੁੱਟੇ ਗਏ। ਹੁਣ ਦਵੱਲੀ ਘੋਰ ਘਮਸਾਨ ਮੱਚ ਗਿਆ। ਇਹ ਦੇਖ ਕੇ ਗੁਰੂ ਜੀ ਨੇ ਨੰਦ ਚੰਦ ਤੇ ਦਇਆ ਰਾਮ ਨੂੰ ਕੁਝ ਫੌਜ ਦੇ ਕੇ ਸੰਗੋ ਸ਼ਾਹ ਦੀ ਕੁਮਕ ਲਈ ਘੱਲ ਦਿੱਤਾ। ਇਹਨਾਂ ਨੇ ਐਸੇ ਤੀਰ ਚਲਾਏ ਜਿਸ ਨੂੰ ਲੱਗਾ ਉਹ ਨਹੀਂ ਬਚਿਆ। ਇਸ ਟਿਕਾਣੇ ਸੰਗਰਾਮ ਦਾ ਜ਼ੋਰ ਬਹੁਤ ਕਰੜਾ ਹੋ ਗਿਆ। ਗੁਰੂ ਜੀ ਦੇ ਪਾਸ ਲਾਲ ਚੰਦ ਮਾਹੀ ਖੜਾ ਸੀ। ਇਹ ਬੜਾ ਪਹਿਲਵਾਨ ਤੇ ਜ਼ੋਰ ਵਾਲਾ ਬੰਦਾ ਸੀ। ਸਤਿਗੁਰੂ ਤੋਂ ਆਗਿਆ ਲੈ ਕੇ ਇਹ ਵੀ ਸੰਗੋ ਸ਼ਾਹ ਵਾਲੇ ਥਾਂ ਤੇ ਜਾ ਪਹੁੰਚਾ। ਇਸ ਦੇ ਤੀਰਾਂ ਨੇ ਪਹਿਲਵਾਨੀ ਬਲ ਨਾਲ ਕਮਾਲਾਂ ਦੀ ਛੁੱਟ ਛੁੱਟ ਕੇ ਬੜੇ ਜਵਾਨ ਮਾਰੇ। ਇਸ ਦੇ ਤੀਰਾਂ ਦੀ ਮਾਰ ਨੇ ਦੋਹਾਂ ਪਾਸਿਆਂ ਤੋਂ ਵਾਹ ਵਾਹ ਲੀਤੀ। ਸੈਨਾਪਤੀ ਜੀ, ਜੋ ਗੁਰੂ ਜੀ ਦੇ 52 ਕਵੀਆਂ ਵਿੱਚੋਂ ਸਨ, ਲਿਖਦੇ ਹਨ, ਲਾਲ ਚੰਦ ਆਨ ਕੇ ਕਮਾਨ ਬਾਨ ਤਾਨ ਕੇ, ਕੀਚਸ ਸੁਧ ਬਲੀ ਜਾਨ ਕੇ, ਭਲੀ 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 ਪਈ। ਕੀਓਸ ਲੋਹ ਲੋਹਣੀ, ਨਾ ਜੀਵ ਰਖ ਸੋਹਣੀ, ਸੋ ਚਾਲ ਸੂਰ ਸੋਵੀ ਬਿਸਮੋਹੀ ਬਿਸਮੋਹੀ। ਇਹ ਵੀ ਲਿਖਿਆ ਹੈ ਕਿ ਲਾਲ ਚੰਦ ਦਾ ਯੁੱਧ, ਉਹਦੇ ਯੁੱਧ ਦੇ ਕਰਤੱਵ ਦੇਖ ਕੇ ਇੱਕ ਹੋਰ ਲਾਲ ਚੰਦ ਹਲਵਾਈ ਵੀ ਸ਼ਸਤਰ ਲੈ ਕੇ ਉਸ ਟਿਕਾਣੇ ਤੇ ਜਾ ਪੁੱਜਾ। ਪਠਾਣਾਂ ਨੂੰ ਇਹ ਪਤਾ ਸੀ ਕਿ ਪਹਿਲਾ ਤਾਂ ਮਾਹੀ ਹੈ, ਦੂਜਾ ਹਲਵਾਈ ਹੈ, ਇਹ ਕਿਵੇਂ ਸੂਰਮਗਤੀ ਵਿੱਚ ਨਿੱਤਰ ਪਏ ਹਨ। ਹੁਣ ਮਾਰੀ ਚੰਦ ਅੱਗੇ ਵਧਿਆ ਇਸ ਤੇਜ਼ੀ ਨਾਲ ਕਿ ਸ਼ਸਤਰ ਦਲ ਦੇ ਘੇਰੇ ਵਿੱਚ ਘਿਰ ਗਿਆ। ਇਸ ਨੇ ਆਪਣੇ ਬਲਕਾਰ ਤੇ ਰੋਹ ਵਿੱਚ ਕਿਤਨੇ ਪਠਾਨ ਮਾਰ ਸੁੱਟੇ। ਹੁਣ ਘੋੜਾ ਜ਼ਖਮੀ ਹੋ ਗਿਆ ਸੀ ਤੇ ਆਪ ਵੀ ਕਰੀਬ-ਕਰੀਬ ਮਾਰੇ ਜਾਣ ਦੀ ਅਵਸਥਾ ਵਿੱਚ ਪਹੁੰਚ ਗਿਆ। ਪਰ ਸੰਗੋ ਸ਼ਾਹ ਨੇ ਡਿੱਠਾ ਕਿ ਭਰਾ ਘੇਰੇ ਵਿੱਚ ਫਸ ਗਿਆ ਹੈ। ਇੱਕਦਮ ਇੱਕ ਦਸਤਾ ਸਵਾਰਾਂ ਦਾ ਲੈ ਕੇ ਉੱਥੇ ਪਹੁੰਚਿਆ ਤੇ ਭਰਾ ਨੂੰ ਆਪਣੇ ਘੇਰੇ ਵਿੱਚ ਲੈ ਕੇ ਜਿਸ ਤੇਜ਼ੀ ਨਾਲ ਗਿਆ ਸੀ ਉਸੇ ਨਾਲ ਹੀ ਵਾਪਸ ਮੁੜ ਆਇਆ। ਇਸ ਤਰ੍ਹਾਂ ਉਸ ਦੇ ਸਲਾਮਤ ਨਿਕਲ ਜਾਣ ਤੇ ਪਠਾਨ ਬੜੇ ਹੈਰਾਨ ਹੋ ਰਹੇ ਸਨ। ਇਸ ਗੱਲ ਨੂੰ ਦਵੱਲੀ ਸਿੱਖਾਂ ਦੀ ਫਤਿਹ ਦਾ ਪਹਿਲਾ ਕਦਮ ਸਮਝਿਆ ਗਿਆ।
ਇਸ ਵੇਲੇ ਦੇ ਯੁੱਧ ਦੇ ਸੂਰਮਿਆਂ ਦੇ ਨਾਮ ਤੇ ਜੰਗ ਵਿੱਚ ਯੁੱਧ ਦਾ ਸੰਖੇਪ ਵਰਣਨ ਸ੍ਰੀ ਗੁਰੂ ਜੀ ਨੇ ਆਪ ਆਪਣੇ ਹੱਥੀਂ ਲਿਖਿਆ ਹੈ। ਭੁਜੰਗ ਪ੍ਰਯਾਤ ਸ਼ੰਤ ਤਹਾਂ ਸ਼ਾਹਾ ਸ੍ਰੀ ਸ਼ਾਹਾ ਸੰਗਰਾਮ ਕੋਪੇ, ਪੰਚੋ ਬੀਰ ਬੰਕੇ ਪ੍ਰਿਥੀ ਪਾਏ ਰੋਪੇ, ਹਠੀ ਜੀਤ ਮਲੰ ਸੋ ਗਾਜੀ ਗੁਲਾਬੰ, ਰਣੰ ਦੇਖੀਏ ਰੰਗ ਰੂਪੰ ਸਹਾਬੰ, ਹਠਿਯੰ ਮਾਹਰੀ ਸੰਧਿਅੰ ਗੰਗ ਰਾਮੰ, ਜਿਨੈ ਕਿਤਿਯੰ ਜਿਤਿਯੰ ਫੌਜ ਤਮਾਮੰ, ਕੁੱਪੇ ਲਾਲ ਚੰਦੰ ਕੀਏ ਲਾਲ ਰੂਪੰ, ਜਿਨੇ ਗਜਿਯੰ ਗਰਭ ਸਿੰਘੰ ਅਨੂਪੰ, ਕੁੱਪਿਓ ਮਾਹਰੂ ਕਾਹਰੂ ਰੂਪ ਧਾਰੇ, ਜਿਨੈ ਖਾਨ ਖਵੀਨ ਜੈ ਖੇਤ ਮਾਰੇ, ਕੁੱਪਿਓ ਦੇਵਤਸੰ ਦਇਆ ਰਾਮ ਜੁਦੰ, ਕੀਓ ਦਰਨ ਕੀ ਜਿਉ ਮਹਾ ਜੁਧ ਸੁਧੰ। ਜੰਗ ਦਾ ਵਿਚਕਾਰਲਾ ਮੈਦਾਨ ਪੂਰੀ ਤਰ੍ਹਾਂ ਭਖਿਆ ਪਿਆ ਸੀ ਤੇ ਉੱਪਰ ਕਹੇ ਅਨੁਸਾਰ ਡਾਢੇ ਘਮਸਾਨ ਵਿੱਚ ਸੀ। ਹੇਠਾੜ ਦੇ ਪਾਸੇ ਨੂੰ ਬੁੱਧੂ ਸ਼ਾਹ ਰੋਕ ਪਾ ਰਿਹਾ ਸੀ। ਨਦੀ ਦੇ ਕਿਨਾਰੇ ਕਿਨਾਰੇ ਇਸ ਮੈਦਾਨ ਦੀ ਲੰਬਾਈ ਬਹੁਤ ਦੂਰ ਤੱਕ ਸੀ। ਇੱਕ ਪਾਸੇ ਨਦੀ ਦਾ ਪਾਣੀ ਸੀ, ਇੱਕ ਪਾਸੇ ਪਹਾੜੀ ਦੀ ਢਲਾਣ ਤੇ ਦੋਵਾਂ ਦੇ ਵਿਚਕਾਰ ਲੰਬਾ ਮੈਦਾਨ। ਇਹ ਪਹਾੜੀ ਕੁਛ ਰਾਜੇ ਸੈਨਾ ਤੇ ਸ਼ੇੜਾਂ ਦਾ ਭਾਰੀ ਜਮਘਟ ਇੱਧਰ ਸੀ। ਇਸ ਲਈ ਇਹ ਹੇਠਲਾ ਪਾਸਾ ਰੋਕਣਾ ਬਹੁਤ ਜ਼ਰੂਰੀ ਸੀ। ਸੋ ਇਸ ਪਾਸੇ ਨੂੰ ਬੁੱਧੂ ਸ਼ਾਹ ਨੇ ਰੁੰਨ ਲਿਆ ਕਿ ਇਧਰੋਂ ਵੈਰੀ ਵਿਚਕਾਰਲੇ ਮੈਦਾਨ ਦੇ ਜੰਗ ਵੱਲ ਸਹਾਇਤਾ ਲਈ ਨਾ ਅੱਪੜ ਸਕੇ। ਅੰਤ ਇਹਨਾਂ ਨੇ ਗੋਲ ਬੰਨ੍ਹ ਕੇ ਮਿਲਵਾਂ ਹੱਲਾ ਬੋਲ ਦਿੱਤਾ, ਜਿਸ ਨੂੰ ਬੁੱਧੂ ਸ਼ਾਹ ਦੇ ਬਲ ਤੇ ਵੀਰਤਾ ਨੇ ਬੜੇ ਢੰਗ ਨਾਲ ਰੋਕਿਆ। ਪੀਰ ਦੇ ਚਾਰ ਪੁੱਤਰ ਜੰਗ ਵਿੱਚ ਆਪਣੀ ਆਂਦੀ ਹੋਈ ਸੈਨਾ ਨੂੰ ਸਿਆਣਪ ਨਾਲ ਲੜਾ ਰਹੇ ਸਨ। ਇਸ ਹੱਲੇ ਨੂੰ ਇਹਨਾਂ ਨੇ ਇਸ ਬਹਾਦਰੀ ਨਾਲ ਰੋਕਿਆ ਕਿ ਵਧੇ ਆਉਂਦਿਆਂ ਦੇ ਸੈਂਕੜੇ ਜਵਾਨ ਮਾਰ ਘੱਤੇ। ਗੁਰੂ ਸਾਹਿਬ ਜੋ ਸਾਰੇ ਨਾਕਿਆਂ ਦੀ ਖਬਰਦਾਰੀ ਕਰਦੇ, ਲੋੜ ਪਈ ਤੇ ਥਾਂ ਥਾਂ ਫੇਰਾ ਮਾਰ ਕੇ ਸਾਰੇ ਹਾਲ ਦੇ ਨਿਗਾਹਬਾਨ ਖੁਦ ਹੋ ਰਹੇ ਸਨ। ਬੁੱਧੂ ਸ਼ਾਹ ਤੇ ਉਸ ਦੇ ਸੁਪੁੱਤਰਾਂ ਦੀ ਵੀਰਤਾ ਨੂੰ ਦੇਖ ਕੇ ਪ੍ਰਸੰਨ ਹੋ ਰਹੇ ਸਨ। ਜਦ ਅੱਗੇ ਵਧੇ, ਪਹਾੜੀਏ ਕੱਟ ਗਏ ਤੇ ਰੋਕ ਪਾਈ ਤਾਂ ਪਿੱਛੇ ਹਟ ਗਏ। ਇਸ ਵੇਲੇ ਬੁੱਧੂ ਸ਼ਾਹ ਨੇ ਦੂਸਰੇ ਟੋਲੇ ਨਾਲ ਹੱਲਾ ਬੋਲ ਦਿੱਤਾ, ਜਿਸ ਦੀ ਝਾਲ ਨਾ ਝੱਲ ਕੇ ਸ਼ੇੜਾਂ ਵਾਲੇ ਤੇ ਹੋਰ ਅੱਗੇ ਵਧੇ ਹੋਏ ਪਹਾੜੀਏ ਘਬਰਾ ਕੇ ਪਿਛਾਂਹ ਨੂੰ ਉੱਠ ਭੱਜੇ। ਇਹਨਾਂ ਨੂੰ ਭੱਜਦੇ ਵੇਖ ਕੇ ਗੁਲੇਰੀਆ ਗੋਪਾਲ ਘਬਰਾਇਆ ਕਿ ਜੇ ਇਹਨਾਂ ਦੀ ਭੱਜ ਕਿਤੇ ਸਾਰੇ ਪਾਸੇ ਭਾਂਜ ਨਾ ਪਾ ਦੇਵੇ।
ਦੂਜੇ ਵੀ ਇਹਨਾਂ ਵੱਲ ਵੇਖ ਕੇ ਪਿਛਾਂਹ ਨੂੰ ਭੱਜ ਉੱਠਣ। ਹਿੰਮਤ ਕਰਕੇ ਉਹ ਆਪ ਅੱਗੇ ਵਧਿਆ। ਭੱਜਦੇ ਜਾਂਦਿਆਂ ਨੇ ਜੋ ਥਾਂ ਖਾਲੀ ਕੀਤੀ ਸੀ, ਉੱਥੇ ਪੁੱਜ ਕੇ ਉਸਨੇ ਵਧੇ ਆ ਰਹੇ ਬੁੱਧੂ ਸ਼ਾਹ ਦੇ ਦਲ ਨੂੰ ਰੋਕ ਪਾਈ। ਇਸ ਦੀ ਤੀਰ ਅੰਦਾਜ਼ੀ ਤੇ ਇਸ ਦੇ ਸਿਪਾਹੀਆਂ ਦੀ ਬਹਾਦਰੀ ਨੇ ਬੁੱਧੂ ਸ਼ਾਹ ਦੇ ਵਧੇ ਦਲ ਨੂੰ ਤੀਰਾਂ ਬੰਦੂਕਾਂ ਦੇ ਨਾਲ ਰੋਕ ਤੇ ਦਿੱਤਾ। ਫਿਰ ਗਹਿ ਗੱਚ ਲੜਾਈ ਵਿੱਚ ਹੱਥੋਂ ਹੱਥ ਜਵਾਨ ਆਹਮੋ ਸਾਹਮਣੇ ਹੋ ਗਏ, ਤਲਵਾਰਾਂ ਨਿਕਲ ਆਈਆਂ। ਪੀਰ ਦੇ ਮੁਰੀਦ ਬੜੀ ਵੀਰਤਾ ਨਾਲ ਲੜੇ ਤੇ ਅੜੇ ਰਹੇ। ਘੋਰ ਗੁੱਥਮ ਗੁੱਥਾ ਹੋ ਗਿਆ। ਦੁਵੱਲੀ ਅੱਤ ਵੀਰਤਾ ਹੋਈ, ਪੈਰ ਪਿੱਛੇ ਕਿਸੇ ਦਾ ਨਾ ਪਿਆ। ਘੋਰ ਸੰਗਰਾਮ ਹੋ ਰਿਹਾ ਸੀ ਕਿ ਗੁਰੂ ਜੀ ਨੇ ਇਸ ਪਾਸੇ ਰੁਖ ਕੀਤਾ। ਮਾਮਾ ਕਿਰਪਾਲ ਜੀ ਨੂੰ ਬੁੱਧੂ ਸ਼ਾਹ ਦੀ ਮਦਦ ਵਾਸਤੇ ਟੋਰਿਆ। ਇਹ ਆਪਣੇ ਸਾਥੀਆਂ ਸਣੇ ਤੀਰਾਂ ਦੀ ਵਰਖਾ ਰਾਜੇ ਗੋਪਾਲ ਦੀ ਸੈਨਾ ਤੇ ਕਰਦਾ ਕੁਮਕ ਤੇ ਜਾ ਪਹੁੰਚਾ। ਇਹਨਾਂ ਤੀਰਾਂ ਦੀ ਭਰਮਾਰ ਤੇ ਨਿਸ਼ਾਨੇ ਬੈਠਣ ਨੇ ਗੋਪਾਲ ਦੀ ਸੈਨਾ ਨੂੰ ਪਿੱਛੇ ਹਟਣ ਦੇ ਰੁੱਖ ਵੱਲ ਕਰ ਦਿੱਤਾ। ਉਂਝ ਹੀ ਹਟਣਾ ਇੱਕ ਦਾਅ ਸੀ। ਜੰਗ ਵਿੱਚ ਕਈ ਦਾਅ ਪੇਚ ਹੁੰਦੇ ਨੇ, ਪਰ ਮੁਰੀਦਾਂ ਨੂੰ ਵੀ ਤੀਰਅੰਦਾਜ਼ੀ ਦਾ ਸਮਾਂ ਮਿਲ ਗਿਆ। ਦੂਹਰੀ ਤੀਰਾਂ ਦੀ ਮਾਰ ਨੇ ਗੋਪਾਲ ਦੀ ਚਾਲ ਨੂੰ ਸਗੋਂ ਘਾਟੇ ਵਿੱਚ ਕਰ ਦਿੱਤਾ। ਸਾਥੀਆਂ ਨੂੰ ਹਰਾਸਿਆ ਵੇਖ ਕੇ ਗੋਪਾਲ ਨੇ ਤੱਕ ਲਾਈ ਤੇ ਮਾਮੇ ਜੀ ਵੱਲ ਤੀਰ ਛੋੜਿਆ, ਜੋ ਬੈਠਾ ਤਾਂ ਨਿਸ਼ਾਨੇ ਪਰ ਲੱਗਾ ਉਸਦੇ ਘੋੜੇ ਨੂੰ। ਗੋਪਾਲ ਨੇ ਅੱਗੇ ਵੱਧ ਕੇ ਤੀਰ ਮਾਰ ਕੇ ਪਿੱਛੇ ਹਟਣਾ ਚਾਹਿਆ ਤਾਂ ਮਾਮਾ ਜੀ ਨੇ ਪੁਕਾਰ ਕੇ ਕਿਹਾ, "ਓ ਸੂਰਮਿਆ ਰੁਕ, ਵਾਰ ਕੀਤਾ ਈ ਤੇ ਵਾਰ ਲੈ ਕੇ ਵੀ ਜਾ।" ਅਤੇ ਇੱਕ ਤੀਰ ਤੱਕ ਕੇ ਮਾਰਿਆ। ਗੋਪਾਲ ਤਕੜਾ ਲੜਾਕਾ ਸੀ, ਘੋੜੇ ਨੂੰ ਚੰਬਲ ਰਿਹਾ ਸੀ। ਆਪ ਤਾਂ ਬਚ ਗਿਆ, ਪਰ ਮਾਮਾ ਜੀ ਦਾ ਤੀਰ ਘੋੜੇ ਦੇ ਕਰਨ ਫੂਲ ਤੇ ਜਾ ਵੱਜਾ ਤੇ ਉਹ ਲੁੜਖੜਾ ਕੇ ਡਿੱਗ ਪਿਆ। ਗੋਪਾਲ ਛੇਤੀ ਨਾਲ ਆਪਾ ਸੰਭਾਲ ਕੇ ਪਿੱਛੇ ਸੈਨਾ ਵਿੱਚ ਜਾ ਧਸਿਆ, ਪਰ ਉੱਥੇ ਟਿਕ ਕੇ ਖੜੋ ਗਿਆ। ਇਸ ਸੰਗਰਾਮ ਵਿੱਚ ਬੁੱਧੂ ਸ਼ਾਹ ਦਾ ਇੱਕ ਪੁੱਤਰ ਸ਼ਹੀਦ ਹੋ ਗਿਆ। ਉਰਲਾ ਥਾਂ ਜਿੱਥੇ ਬਹੁਤ ਘਮਸਾਨ ਮੱਚਿਆ ਪਿਆ ਸੀ, ਖਾਲੀ ਸੀ। ਮਾਮਾ ਜੀ ਅੱਗੇ ਵਧੇ ਤੇ ਬੁੱਧੂ ਸ਼ਾਹ ਦੇ ਪੁੱਤਰ ਦੀ ਲੋਥ ਲੱਭ ਕੇ ਪਿੱਛੇ ਲੈ ਆਂਦੀ।
ਇਉਂ ਗੋਪਾਲ ਦੀ ਸੈਨਾ ਨੂੰ ਹੌਲਿਆਂ ਕਰਕੇ ਪਿੱਛੇ ਹਟਾ ਕੇ ਮਾਮਾ ਜੀ ਫਿਰ ਸ੍ਰੀ ਦਸ਼ਮੇਸ਼ ਜੀ ਪਾਸ ਜਾ ਪਹੁੰਚੇ ਤੇ ਸਾਰੀ ਵਾਰਤਾ ਜਾ ਸੁਣਾਈ। ਫਤਿਹ ਸ਼ਾਹ ਨੇ, ਜੋ ਸਾਰੇ ਸੰਗਰਾਮ ਦਾ ਪ੍ਰਬੰਧਕ ਸੀ, ਆਪਣੀ ਸੈਨਾ ਦਾ ਥਾਂ ਥਾਈਂ ਪੈਰ ਡਿੱਠਾ ਕਿ ਅਗੇਰੇ ਨਹੀਂ ਵਧਦਾ, ਸਗੋਂ ਪਿਛੇਰੇ ਪੈਂਦਾ ਹੈ। ਪਠਾਨ ਸਰਦਾਰਾਂ ਹਯਾਤ ਖਾਂ ਆਦਿਕ ਨੂੰ ਸੁਨੇਹਾ ਘੱਲਿਆ, ਤਨ ਕਿਉ ਰਣ ਖੇਤੇ ਦੇਤ ਨਹੀਂ, ਕਿਸ ਕਾਰਨ ਆਪ ਬਚਾਵਤ ਹੋ, ਗੁਲਕਾਂ ਸਰ ਕਿਉ ਨਾ ਚਲਾਵਤ ਹੋ, ਕਰ ਹੇਲ ਮਿਲੋ ਦਲ ਕਿਉ ਨਾ ਅਬੈ, ਲੁੱਟ ਮਾਫ ਕਰੀ ਧਨ ਲਿਹੋ ਸਭੈ। ਤੁਹਾਨੂੰ ਧਨ ਹੀ ਦਿੱਤਾ, ਲੁੱਟ ਵੀ ਮਾਫ, ਬੰਦੂਕਾਂ ਕਿਉਂ ਨਹੀਂ ਕੱਢਦੇ, ਰਣ ਖੇਤ ਵਿੱਚ ਕਿਉਂ ਨਹੀਂ ਆਉਂਦੇ? ਇਹ ਸੁਣ ਕੇ ਹਯਾਤ ਖਾਂ ਤੇ ਨਜਾਬਤ ਖਾਂ ਇਹਨਾਂ ਨੇ ਆਪਣਾ ਦਲ ਸੰਭਾਲ ਕੇ ਹੱਲਾ ਬੋਲ ਦਿੱਤਾ ਤੇ ਬੜੀ ਤੇਜ਼ੀ ਨਾਲ ਤੀਰ ਵਰਸਾਉਣ ਲੱਗੇ। ਇਤ ਤੇ ਉਤ ਧਾਏ ਪਰਾਹਤ ਹੈ, ਪਿਖ ਅਗਰ ਵਧਿਓ ਤੇ ਮਾਰਤ ਹੈ, ਮੁਖ ਮਾਰੈ ਮਾਰ ਉਚਾਰਤ ਹੈ, ਬਰਖਾ ਗੁਲਕਾਨ ਸੁਡਾਰਤ ਹੈ, ਹੰਡਿਆਂ ਸਮ ਸੀਸ ਫੁੱਟੇ ਸੋ ਗਿਰੇ, ਕਰਸ਼ੀ ਜਨ ਹਾਥ ਕਟਤ ਪਰੇ। ਇਹ ਹਾਲ ਸਿੱਖ ਦਲ ਦਾ ਉਹਨਾਂ ਨੇ ਕੀਤਾ। ਉਧਰੋਂ ਵੀ ਤੀਰਾਂ ਦੀ ਭਰਮਾਰ ਐਸੀ ਹੋਈ ਕਿ ਅਨੇਕ ਖਾਨ ਧਰਤੀ ਤੇ ਲੇਟ ਗਏ। ਹਯਾਤ ਖਾਂ ਬੜੇ ਜ਼ੋਰਾਂ ਨਾਲ ਲਲਕਾਰੇ ਮਾਰੇ, ਦਾਅ ਬਚਾਏ, ਤੀਰ ਚਲਾਏ ਤੇ ਸਾਰਾ ਓਝ ਲਾਹਵੇ। ਇਹ ਦੇਖ ਕੇ ਸੰਤ ਉਦਾਸੀ ਕਿਰਪਾਲ ਜੀ ਗੁੱਸੇ ਵਿੱਚ ਆ ਕੇ ਸਾਹਿਬਾਂ ਤੋਂ ਪੁੱਛਣ ਲੱਗੇ, ਸਾਹਿਬ ਜੀ, ਹਯਾਤ ਖਾਂ ਬੜਾ ਬਲ ਪਾ ਰਿਹਾ ਹੈ, ਇਸ ਦੇ ਤੀਰ ਭੈ ਪੈਦਾ ਕਰ ਰਹੇ ਹਨ, ਆਗਿਆ ਦਿਓ ਜੋ ਲੂਣ ਹਰਾਮੀ ਨੂੰ ਡੰਡ ਦਿਆਂ। ਸਾਹਿਬਾਂ ਨੇ ਮੁਸਕਰਾ ਕੇ ਪੁੱਛਿਆ, ਤੁਸਾਂ ਪਾਸ ਕੋਈ ਸ਼ਸਤਰ ਹੈ, ਕਿੰਜ ਮਾਰੋਗੇ? ਤਾਂ ਸੰਤ ਨੇ ਬਿਨੈ ਕੀਤੀ, ਕੁਤਕਾ ਏ ਕਾਂਧੇ ਮੋਹਿ ਰਹਿਓ, ਮਮ ਆਯੁਧ ਦੀਰਘ ਹਾਥ ਗਹਿਓ, ਇਸ ਸੰਗ ਹਯਾਤ ਪ੍ਰਹਾਰ ਕਰੋ, ਤੁਮਰੋ ਬਲ ਪਾਏ ਰਤੀ ਨ ਡਰੋ, ਜਹ ਲਉ ਚਲ ਜਾਏ ਨ ਛੋਰੂੰਗੋ, ਇੱਕ ਵਾਰ ਕਰੋ ਸਿਰ ਫੋਰੂੰਗੋ। ਮੁਸਕਰਾਏ ਪ੍ਰਭ ਤਬ ਵਾਕ ਕਹਿਓ, ਹਤ ਖਾਨ ਹਯਾਤ ਹਿਰਦੇ ਸੋ ਚਹਿਓ, ਬਿਦਤੀ ਜਗ ਮੈਂ ਜਿਮ ਭੀਮ ਗਦਾ, ਕੁਤਕਾ ਤਿਮ ਜਾਣੈ ਲੋਕ ਸਦਾ।
ਇਹ ਸੁਣ ਕੇ ਸਾਧੂ ਨੇ ਆਪਣੇ ਘੋੜੇ ਨੂੰ ਅੱਡੀ ਲਾਈ ਤੇ ਹਵਾ ਵਾਂਗ ਉੜਦਾ ਹਯਾਤ ਖਾਂ ਦੇ ਪਾਸ ਜਾ ਖੜੋਤਾ ਤੇ ਲਲਕਾਰ ਕੇ ਬੋਲਿਆ, ਆ ਜੇ ਕੋਈ ਸੂਰਮਾ ਹੈ ਤੇ ਮੇਰੇ ਨਾਲ ਲੜ, ਪਿੱਠ ਨਾ ਮੋੜੀਂ ਜੇ ਖਾਨ ਦਾ ਪੁੱਤ ਹੈ ਤਾਂ। ਸਨਮੁਖ ਹੋ ਕੇ ਦੇਖ, ਦੋ ਹੱਥ ਤੂੰ ਵਿਖਾ, ਦੋ ਹੱਥ ਮੈਂ ਵਿਖਾਵਾਂ। ਸੁਨ ਖਾਨ ਮੁਰਿਓ ਲਲਕਾਰਤ ਹੀ, ਜਿਉ ਨਾਗ ਕੇ ਪੂਛੈ ਦਾਬਤ ਹੀ। ਤਰਵਾਰ ਨਿਕਾਰਿਓ ਕੋਪ ਕਰੇ, ਹੋਏ ਸਨਮੁਖ ਦੋਨੋਂ ਬੀਰ ਲਰੇ। ਜਦੋਂ ਲਲਕਾਰਾ ਮਾਰਿਆ ਤਾਂ ਹਯਾਤ ਖਾਂ ਇਸ ਤਰ੍ਹਾਂ ਪਿੱਛੇ ਮੁੜਿਆ ਜਿਵੇਂ ਕਿਸੇ ਜ਼ਖਮੀ ਸੱਪ ਦੀ ਪੂਛ ਤੇ ਪੈਰ ਰੱਖ ਦਿਓ ਤੇ ਉਹ ਆਪਣੇ ਫਨ ਨੂੰ ਫਿਰ ਡੰਗਣ ਦੀ ਕੋਸ਼ਿਸ਼ ਕਰਦਾ ਹੈ ਵੈਰੀ ਨੂੰ। ਇਹ ਨਜ਼ਾਰਾ ਦੇਖ ਕੇ ਸਭ ਪਾਸਿਆਂ ਤੋਂ ਤੀਰ ਤਲਵਾਰ ਖੜੋ ਗਏ ਤੇ ਅਚਰਜ ਹੋ ਤੱਕਣ ਲੱਗ ਪਏ ਕਿ ਹਯਾਤ ਵਰਗੇ ਸੂਰਮੇ ਨਾਲ ਕੁਤਕੇ ਵਾਲਾ ਕੌਣ ਲੜਨ ਆਇਆ ਹੈ। ਇੰਨੇ ਨੂੰ ਹਯਾਤ ਖਾਂ ਇੱਕ ਦਾਅ ਤਕਾ ਕੇ ਬਾਜ ਦੀ ਫੁਰਤੀ ਨਾਲ ਘੋੜਾ ਤੜਪਾ ਕੇ ਸਾਧ ਤੇ ਪਿਆ ਬਿਜਲੀ ਵਾਂਗ ਤਲਵਾਰ ਦਾ ਵਾਰ ਝਾੜਿਆ, ਪਰ ਸਾਧੂ ਨੇ ਕੁਤਕੇ ਨੂੰ ਢਾਲ ਦੀ ਥਾਵੇਂ ਐਉਂ ਤਲਵਾਰ ਦੇ ਅੱਗੇ ਕੀਤਾ ਕਿ ਉਸ ਪਰ ਵਾਰ ਝੱਲਿਆ ਗਿਆ। ਤਲਵਾਰ ਟੁੱਟ ਕੇ ਢਹਿ ਪਈ ਤੇ ਖਾਨ ਆਪਾ ਸੰਭਾਲਣ ਦੇ ਫਿਕਰ ਵਿੱਚ ਪੈ ਗਿਆ। ਸਾਧ ਨੇ ਹੁਣ ਬੜੀ ਫੁਰਤੀ ਤੋਂ ਕੰਮ ਲਿਆ। ਦੋਏ ਰਕਾਬਾਂ ਵਿੱਚ ਪੈਰ, ਦੋਏ ਹੱਥਾਂ ਨਾਲ ਕੁਤਕਾ ਉਭਾਰ ਕੇ ਆਸਣ ਤੋਂ ਜਰਾ ਕੁ ਉਛਲ ਕੇ ਪੂਰੀ ਸੇਧ ਬੰਨ੍ਹ ਕੇ ਹਯਾਤ ਦੇ ਸਿਰ ਤੇ ਮਾਰਿਆ। ਇਸ ਜ਼ੋਰ ਨਾਲ ਇਹ ਜਾ ਕੇ ਵੱਜਾ ਕਿ ਹਯਾਤ ਦਾ ਸਿਰ ਫੁੱਟ ਗਿਆ। ਇਸ ਵੇਲੇ ਦਾ ਹਾਲ ਗੁਰੂ ਸਾਹਿਬ ਜੀ ਨੇ ਆਪ ਇਉਂ ਲਿਖਿਆ ਹੈ: ਕਿਰਪਾਲ ਕੋਪਿਅੰ ਕੁਤਕੋ ਸੰਭਾਰੀ, ਹਠੀ ਖਾਨ ਹਯਾਤ ਕੇ ਸੀਸ ਝਾਰੀ। ਉਠੀ ਛਿਜ ਇਛੰ ਕੱਢਾ ਮੇਜ ਜੋਰੰ, ਮਾਨੋ ਮਾਖਨੰ ਮਟਕੀ ਕਾਨ ਫੋਰੰ। ਸਿਰ ਟੁਕੜੇ ਹੋ ਜਾਣ ਨਾਲ ਹਯਾਤ ਦਾ ਘੋੜੇ ਤੋਂ ਉਲਟ ਕੇ ਜ਼ਮੀਂ ਤੇ ਡਿੱਗ ਪਿਆ ਤੇ ਘੋੜਾ ਉੱਠ ਭੱਜਾ ਤੇ ਹੋਰ ਪਠਾਨ ਦੌੜ ਕੇ ਸਾਧੂ ਨੂੰ ਘੇਰਨ ਆ ਪਏ। ਇਧਰੋਂ ਜੀਤਮਲ ਨੇ ਸਵਾਰਾਂ ਸਮੇਤ ਅੱਗੇ ਵਧ ਕੇ ਸਾਧੂ ਨੂੰ ਆਪਣੇ ਘੇਰੇ ਵਿੱਚ ਲੈ ਕੇ ਬਚਾ ਲਿਆ। ਜੰਗ ਵਿੱਚ ਇਸ ਵੇਲੇ ਪੂਰਾ ਜਾਹੋ ਜਲਾਲ ਵਰਤ ਰਿਹਾ ਸੀ। ਇਸ ਲਈ ਜ਼ੋਰਾਂ ਵਿੱਚ ਹੋ ਰਹੇ ਜੰਗ ਵਿੱਚ ਦੋਨੇ ਪਾਸੇ ਜ਼ੋਰ ਅਜ਼ਮਾਈ ਹੋ ਰਹੀ ਸੀ। ਜਦੋਂ ਹਯਾਤ ਖਾਂ ਮਾਰਿਆ ਗਿਆ, ਇਸ ਦੇ ਮਰਨੇ ਨੇ ਪਠਾਣਾਂ ਦੇ ਛੱਕੇ ਛੁਡਾ ਦਿੱਤੇ।